ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਇੱਕ ਹੋਰ ਆਪਣਾ ਕਲੋਜ਼ ਅਪ ਫੀਡ ਦਾ ਰਿਜ਼ਲਟ ਦਿਖਾਵਾਂਗੇ, ਫੈਮਿਲੀ ਫਾਰਮ ਦੀ ਕਲੋਜ਼ ਅਪ ਫੀਡ ਦਾ ਰਿਜ਼ਲਟ। ਤੇ ਆਹ ਦੇਖ ਸਕਦੇ ਹੋ ਤੁਸੀਂ ਗਾਂ ਬਾਈ। ਤੇ ਇੱਕ ਛੋਟੀ ਜਿਹੀ ਜਾਣਕਾਰੀ ਵੀ ਸਾਂਝੀ ਕਰਾਂਗੇ। ਗਾਂ ਨੂੰ ਨਾਲ ਨਾਲ ਜੀ ਵੀਹ ਦਿਨ ਪਹਿਲਾਂ ਆਪਾਂ ਨੇ ਪੰਜਾਹ ਗ੍ਰਾਮ ਠੀਕਰੀ ਨਸ਼ਾਦਰ, ਵੈਸੇ ਆਪਣੀ ਫੀਡ ਦੇ ਨਾਲ ਹੀ ਦਿੰਦੇ ਆਪਾਂ ਐਕਸਟਰਾ, ਅੱਧਾ ਕਿਲੋ ਦਾ ਲਿਫਾਫਾ ਕਲੋਜ਼ ਅਪ ਫੀਡ ਦੇ ਵਿੱਚ ਐਕਸਟਰਾ ਦਿੱਤਾ ਹੁੰਦਾ ਆਪਾਂ ਨੇ। ਤੇ ਇਹ ਫੀਡ ਪਾਉਣ ਨਾਲ ਜੋ ਗਾਂ ਦੇ ਰਿਜ਼ਲਟ ਨੇ ਬਾਈ, ਇੱਕ ਤਾਂ ਥਣ ਬਾਈ ਦੱਸਦਾ ਸੀ ਵੀ ਘੱਟ ਸੀ, ਥਣ ਘੱਟ ਸੀ, ਉਹ ਵੀ ਪੂਰਾ ਹੋ ਗਿਆ। ਤੇ ਬਾਈ ਤੇ ਗਾਂ ਨੂੰ ਕੋਈ ਵੀ ਭਲ ਨਹੀਂ ਇੱਕ ਪਰਸੈਂਟ ਵੀ। ਦੂਜੇ ਸੂਏ ਸੂਈ ਇਹ?
ਦੂਜੇ।
ਹਾਂ, ਦੂਜੇ ਸੂਏ ਬੱਚੇ ਨੂੰ ਜਨਮ ਦਿੱਤਾ ਜੀ, ਕੋਈ ਗਾਂ ਨੂੰ ਭਲ ਨਹੀਂ ਤੇ ਨੋਰਮਲ ਸੂਆ, ਜਮਾਂ ਨੋਰਮਲ, ਪਤਾ ਵੀ ਨਹੀਂ ਲੱਗਿਆ, ਇਹਨਾਂ ਨੂੰ ਵੀ ਨਹੀਂ ਪਤਾ ਲੱਗਿਆ ਗਾਂ ਸੂਈ ਦਾ।
ਢਾਈ ਘੰਟੇ
ਤੇ ਬੜੇ ਆਰਾਮ ਨਾਲ ਬੱਚੇ ਨੂੰ ਜਨਮ ਦਿੱਤਾ ਇਹਨੇ। ਚੱਲ ਪੁੱਤ, ਚੱਲ ਚੱਲ ਉਧਰ। ਬਹੁਤ ਹੀ ਆਰਾਮ ਨਾਲ ਬੱਚੇ ਨੂੰ ਜਨਮ ਦਿੱਤਾ ਇਸ ਗਾਂ ਨੇ ਤੇ ਢਾਈ ਘੰਟੇ ਦੇ ਅੰਦਰ ਅੰਦਰ ਗਾਂ ਦੀ ਜੇਰ ਪੈ ਗਈ ਬਈ, ਬਹੁਤ ਸੌਖੀ ਜੇਰ ਪਈ ਹੈ। ਇਹ ਮੇਲ ਕਾਫ ਹੈ, ਚਲੋ ਮੇਲ ਫੀਮੇਲ ਤਾਂ ਆਉਂਦੇ ਰਹਿੰਦੇ ਨੇ। ਤੇ ਜੋ ਗਾਂ ਨੇ ਬਈ ਇਸ ਵਾਰ ਬੋਲਾ ਕੱਢਿਆ ਬਾਈ ਕਹਿੰਦੇ ਦਸ ਕਿੱਲੋ ਪਲੱਸ, ਦਸ ਤੋਂ ਪਲੱਸ ਬੋਲਾ ਕੱਢਿਆ ਇਸਨੇ। ਤੇ ਪਹਿਲੇ ਸੂਏ ਦੂਜੇ ਸੂਏ ਕਦੇ ਵੀ ਗਾਂ ਦਾ ਕੈਲਸ਼ੀਅਮ ਨਹੀਂ ਘਟਦਾ ਹੈਗਾ, ਤੁਸੀਂ ਸਾਰੀ ਗਾਂ ਨੂੰ ਖਾਲੀ ਕਰ ਸਕਦੇ ਹੋ। ਤੇ ਆਪਾਂ ਨੇ ਜਿਹੜਾ ਹਰਾ ਇੱਕ ਮਹੀਨਾ ਸੂਣ ਤੋਂ ਪਹਿਲਾਂ ਹੀ ਬੰਦ ਕਰ ਦੇਣਾ ਹੈ, ਜਿਹਦੇ ਨਾਲ ਗਾਂ ਦੇ ਲੇਵੇ ਨੂੰ ਅਤੇ ਲੱਤਾਂ ਨੂੰ ਸੋਜਸ਼ ਨਹੀਂ ਹੁੰਦੀ ਹੈਗੀ, ਭਲਾਂ ਨਹੀਂ ਪੈਂਦੀਆਂ ਹੈਗੀਆਂ। ਅਤੇ ਨਾਲ ਆਪਾਂ ਨੇ ਪੰਜਾਹ ਗ੍ਰਾਮ ਠੀਕਰੀ ਨਸ਼ਾਦਰ ਅਤੇ ਇਹਨਾਂ ਨੇ ਵਰਤੀ ਹੈ ਜੀ ਕਲੋਜ਼ ਅਪ ਫੀਡ। ਇਹ ਫੈਮਿਲੀ ਫਾਰਮ ਦੀ ਕਲੋਜ਼ ਅਪ ਫੀਡ ਵਰਤੀ ਹੈ ਜੀ। ਹਾਂ, ਇਹਦੇ ਅਤੇ ਇਹਦੇ ਵਿੱਚ ਆਪਾਂ ਨੇ ਐਕਸਟਰਾ ਠੀਕਰੀ ਨਸ਼ਾਦਰ ਇੱਦਾਂ ਆਪਾਂ ਅੱਧਾ ਕਿਲੋ ਠੀਕਰੀ ਨਸ਼ਾਦਰ ਆਪਾਂ ਨਾਲ ਦਿੰਦੇ ਹਾਂ ਜੀ, ਫੈਮਿਲੀ ਫੀਡ ਦੇ ਨਾਲ ਆਉਂਦਾ ਅੱਧਾ ਕਿਲੋ ਠੀਕਰੀ ਠੀਕਰੀ ਨਸ਼ਾਦਰ। ਇਹ ਕਲੋਜ਼ ਅਪ ਫੀਡ ਹੈ ਅਤੇ ਦੇਖ ਸਕਦੇ ਹੋ ਬਾਈ ਸਾਰੀਆਂ ਆਪਣੀ ਫੀਡ ਵਰਤ ਰਹੇ ਨੇ, ਪਾਵਰ ਬਾਰਾਂ ਹਜ਼ਾਰ। ਅਤੇ ਬਾਈਆਂ ਦੇ ਜਿਹੜੀ ਗਾਈਆਂ ਟੋਟਲ ਆਪਾਂ ਗਾਈਆਂ ਇੱਕ ਵਾਰ ਦਿਖਾਈਏ ਤੁਹਾਨੂੰ। ਅਤੇ ਗਾਈਆਂ ਦੇ ਫਾਰਮ ਦੇ ਜੋ ਮਸਟੈਟਸ ਦੀ ਦਿੱਕਤ ਸੀ ਉਹ ਬਹੁਤ ਕਵਰ ਹੋ ਗਈ ਕਾਫੀ ਹੱਦ ਤੱਕ ਜਿਹੜੀ ਮਸਟੈਟਸ ਹੈ। ਅਤੇ ਗਾਈਆਂ ਨੂੰ ਕੋਈ ਵੀ ਕੇਸ ਮਸਟੈਟਸ ਦਾ ਨਹੀਂ ਆ ਰਿਹਾ ਜਦੋਂ ਦੀ ਇਹ ਫੈਮਿਲੀ ਫਾਰਮ ਦੀ ਫੀਡ ਵਰਤਣ ਲੱਗੇ ਨੇ ਭਰਾ। ਅਤੇ ਹਾਂਜੀ,
ਨਾਮ ਕੁਲਵਿੰਦਰ ਸਿੰਘ ਹੈ ਜੀ ਮੇਰਾ, ਪਿੰਡ ਕਿਸ਼ਨਗੜ੍ਹ ਹੈ ਜੀ।
ਹਾਂਜੀ ਹਾਂਜੀ
ਆਪਾਂ ਇੱਕ ਛੋਟਾ ਜਿਹਾ ਡੇਅਰੀ ਫਾਰਮ ਕਰਦੇ ਹਾਂ ਜੀ।
ਹਾਂਜੀ।
ਆਹ ਗਾਂ ਨੂੰ ਆਪਾਂ ਕਲੋਜ਼ ਅਪ ਲਾਈ ਤੀਗੀ ਤੇ ਨਾਲ ਠੀਕਰੀ ਨਸ਼ਾਦਰ ਹੈ।
ਹਾਂਜੀ।
ਕੱਲ੍ਹ ਇਹ ਸੂਈ ਹੈਗੀ, ਢਾਈ ਕੁ ਘੰਟਿਆਂ ਦੇ ਵਿੱਚ ਇਹਦੀ ਜੇਰ ਕਲੀਅਰ ਹੋ ਗਈ ਤੇ ਨਾ ਕੋਈ ਇਹਦੇ ਸਵੈਲਿੰਗ ਆਈ ਹੈ, ਨਾ ਕੁਛ ਹੋਰ ਆਇਆ ਹੈਗਾ।
ਹਾਂਜੀ ਹਾਂਜੀ। ਠੀਕ ਹੈ ਜੀ।
ਗਾਂ ਦਾ ਰਿਜ਼ਲਟ ਵਧੀਆ ਮਿਲਿਆ। ਪਹਿਲਾਂ ਸਾਨੂੰ ਥਣ ਦੀ ਸ਼ੱਕ ਸੀਗੀ ਵੀ ਘੱਟ ਹੈ ਇਹਦਾ ਪਿਛਲੇ ਸੂਏ, ਪਰ ਐਤਕੀ ਜਦੋਂ ਹੱਥਾਂ ਨਾਲ ਚੋਈ ਅਸੀਂ, ਮਸ਼ੀਨ ਹਜੇ ਲਾਈ ਨਹੀਂ, ਥਣ ਦੇ ਸਹੀ ਲੱਗਿਆ ਸਾਨੂੰ।
ਠੀਕ ਹੈ। ਠੀਕ ਹੈ। ਹਾਂ ਹਾਂ ਹਾਂ। ਥਣ ਵੀ ਸਹੀ ਹੋ ਗਿਆ।
ਹਾਂ, ਸਹੀ ਲੱਗਿਆ ਥਣ। ਬਾਕੀ ਦੂਜੀ ਫੀਡ ਹੈ ਜਿਹੜੀ ਆਪਣੇ ਬਾਰਾਂ ਹਜ਼ਾਰ ਜੀ, ਉਹਦਾ ਵੀ ਰਿਜ਼ਲਟ ਵਧੀਆ ਸਾਨੂੰ।
ਹਾਂ ਹਾਂ। ਠੀਕ ਹੈ। ਤੇ ਮਸ
ਮਸਟੈਟਸ ਦੀ ਸਮੱਸਿਆ ਤਾਂ ਹੁਣ ਲਾ ਲਓ ਵੀ ਭੁੱਲੇ ਗਏ ਸੀ ਟੀਕੇ ਲਾਉਣੇ।
ਹਾਂ, ਠੀਕ ਹੈ ਜੀ।
ਠੀਕ ਹੈ, ਹਾਂ, ਪਹਿਲਾਂ ਸਾਨੂੰ ਹਫ਼ਤੇ ਦੇ ਵਿੱਚ ਇੱਕ ਦੋ ਵਾਰੀ ਸਾਨੂੰ ਟੀਕੇ ਲਾਉਣੇ ਪੈਂਦੀ ਸੀਗੇ।
ਮਸਟੈਸ ਦੀ ਬਹੁਤ ਵੱਡੀ ਦਿੱਕਤ ਹੁੰਦੀ ਹੈ। ਅਤੇ ਜੋ ਮਤਲਬ ਰਿਪੀਟ ਪ੍ਰੋਬਲਮ ਸੀ ਇੱਕ ਦੋ ਇੰਨੀ ਤੁਹਾਡੇ?
ਰਿਪੀਟ ਪ੍ਰੋਬਲਮ ਆਖੋ ਜੀ ਤਾਂ ਆਪਾਂ ਨੇ ਤਿੰਨ ਗਾਵਾਂ ਭਰੀਆਂ ਨੇ ਹਜੇ, ਉਹਦੇ ਵਿੱਚੋਂ ਦੋ ਦੀ ਮਤਲਬ ਇਹ ਚੈੱਕ 'ਚ ਆ ਰਹੀਆਂ ਨੇ।
ਹਾਂ, ਠੀਕ ਹੈ, ਦੋ, ਠੀਕ ਹੈ।
ਹਾਂ, ਇੱਕ ਦੀ ਹਜੇ ਹੋਏ ਨੇ ਹੈਗੇ ਸਤਾਰਾਂ ਅਠਾਰਾਂ ਕੁ ਦਿਨ, ਉਹਦਾ ਆਪਾਂ ਕੁਛ ਕਹਿ ਨਹੀਂ ਸਕਦੇ ਹਜੇ।
ਹਾਂ, ਕੁਛ ਕਹਿ ਨਹੀਂ ਸਕਦੇ ਹੈਗੇ।
ਹਾਂ, ਦੋ ਗਾਵਾਂ ਭਰੀਆਂ, ਤਿੰਨ ਭਰੀਆਂ ਦੀ, ਤਿੰਨ ਚੋਂ ਦੋ ਕਲੀਅਰ ਨੇ।
ਠੀਕ ਹੈ, ਠੀਕ ਹੈ।
ਹਾਂ ਜੀ, ਇੱਕ ਆ ਬੱਛੀ ਵਾਸਤੇ ਲਾਈ ਸੀ ਆਪਾਂ ਨੇ ਫੀਡ ਜੀ।
ਹਾਂ
ਇਹਦੇ ਜਿੱਦੇ ਫੀਡ ਲਾਈ ਸੀਗੀ ਉਹਦੇ ਇਹਦੇ ਵਿੱਚ ਸਤਾਸੀ ਕਿੱਲੋ ਵਜਨ ਸੀਗਾ, ਤੇ ਵੀਹ ਦਿਨਾਂ ਬਾਅਦ ਇਹਦੇ ਵਿੱਚ ਇੱਕ ਸੌ ਪੰਜ ਕਿੱਲੋ ਵਜਨ ਹੋ ਗਿਆ।
ਹਾਂ, ਠੀਕ ਹੈ ਜੀ।
ਤੇ ਹੁਣ ਅਸਾਂ ਇਹ ਚੱਲਦੀ ਆਊ, ਇਹ ਥੋੜ੍ਹੀ ਜਿਹੀ ਛੋਟੀ ਤਾਂ ਹੈਗੀ ਵੀ ਇਹ ਜਨਮ ਤੋਂ ਮਾੜਾ ਜਿਹਾ ਵਜਨ ਘੱਟ ਤੀ ਦਾ।
ਠੀਕ ਹੈ, ਠੀਕ ਹੈ।
ਹੁਣ ਇਹਦੇ ਵਿੱਚ ਸਾਨੂੰ ਵੀਹ ਦਿਨਾਂ ਦੇ ਵਿੱਚ ਇਹਨੇ ਅਠਾਰਾਂ ਕਿੱਲੋ ਵਜਨ ਦਿੱਤਾ, ਵੀਹ ਦਿਨਾਂ ਦੇ ਵਿੱਚ।
ਵੀਹ ਦਿਨਾਂ ਦੇ ਵਿੱਚ ਅਠਾਰਾਂ ਕਿਲੋ ਵਜ਼ਨ ਦੇ ਤਾ। ਠੀਕ ਹੈ ਜੀ। ਕਿੰਨੀ ਫੀਡ ਪਾ ਰਹੇ ਹੋ ਇਹ?
ਕੀਪਰ ਇਹਨੂੰ ਪਾ ਦਿੰਦੇ ਹਾਂ ਜੀ ਅਸੀਂ ਦੋ ਕਿੱਲੋ ਪਲੱਸ ਹੀ ਪਾ ਦਿੰਦੇ ਹਾਂ ਜੀ, ਕੱਲੀ ਤੂੜੀ ਦੇ ਨਾਲ, ਕੋਈ ਚਾਰ ਨਹੀਂ, ਕੁਛ ਨਹੀਂ ਦੇ ਰਹੇ ਇਹਨੂੰ, ਕੱਲੀ ਤੂੜੀ ਦਿੰਦੇ ਹਾਂ।
ਹਾਂ, ਠੀਕ ਹੈ, ਠੀਕ ਹੈ, ਕਲੀ। ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ।
ਓਕੇ।